ਮੈਨੂੰ ਬਹੁਤ ਵੀਰ ਫੋਨ ਕਰਦੇ, ਤੁਹਾਡੀ ਦਵਾਈ ਕਿੱਦਾਂ ਦੀ ਹੈ ਜੀ, ਤੁਹਾਡੀ ਦਵਾਈ ਕਿਸ ਤਰ੍ਹਾਂ ਦੀ ਹੈ ਜੀ। ਮੈਂ ਤੁਹਾਨੂੰ ਆਪਣੀ ਥੋੜ੍ਹੀ ਜਿਹੀ ਹੁਣ ਮੈਡੀਸਨ ਵੀ ਦਿਖਾਵਾਂਗੇ ਵੀ ਸਾਡਾ ਕੋਈ ਪ੍ਰੋਡਕਟ ਨਹੀਂ ਹੈਗਾ, ਨਾ ਹੀ ਕੋਈ ਸਾਡੀ ਇੱਕ ਮੈਡੀਸਨ ਆ ਸਿਰਪ ਆ ਜਿਹੜਾ ਕਿ ਸਾਡੇ ਲੀਵਰ ਨੂੰ, ਡੈਮੇਜ ਹੋਏ ਲੀਵਰ ਨੂੰ, ਲੀਵਰ ਸੋਰਾਸਿਸ ਤੱਕ ਇਹ ਮਿਟਾਉਣ ਦੀ ਸ਼ਕਤੀ ਰੱਖਦਾ ਹੈ। ਕਿਸੇ ਨੂੰ ਜੌਂਡਿਸ ਹੈ, ਕਾਲਾ ਪੀਲੀਆ ਹੈ, ਉੱਥੇ ਬਹੁਤ ਵਧੀਆ ਕੰਮ ਕਰਦਾ ਇਹ। ਆ ਸਾਡਾ ਬ੍ਰੇਨ ਕੁੰਡਾ, ਦਿਮਾਗ ਨੂੰ ਕੰਟਰੋਲ ਕਰਦਾ ਹੈ। ਟੈਨਸ਼ਨ ਹੈ, ਡਿਪਰੈਸ਼ਨ ਹੈ, ਪੇਸ਼ੈਂਟ ਨੂੰ ਨੀਂਦ ਨਹੀਂ ਆਉਂਦੀ, ਕਿਸੇ ਵੀ ਤਰ੍ਹਾਂ ਦਾ ਥਾਟ ਬਹੁਤ ਜਾਂਦਾ ਹੈ, ਕਿਉਂਕਿ ਜਿਹੜਾ ਬੰਦਾ ਐਡਿਕਸ਼ਨ 'ਚ ਹੈ ਉਹਦਾ ਦਿਮਾਗ 'ਤੇ ਕੰਟਰੋਲ ਕਰਨਾ ਬਹੁਤ ਔਖਾ ਹੋ ਜਾਂਦਾ ਹੈ। ਪਰ ਸਾਡਾ ਜਿਹੜਾ ਇਹ ਬ੍ਰੇਨ ਕੁੰਡਾ ਇਹ ਦਿਮਾਗ ਨੂੰ ਸਟਿਕ ਕਰ ਦਿੰਦਾ, ਭਾਵ ਕਿ ਉਹਦੇ ਜਿਹੜੇ ਥਾਟ ਨੂੰ ਆ ਸਟਾਪ ਲਾ ਦਿੰਦਾ ਹੈ। ਔਰ ਦੋਸਤੋ ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ doctor Kundlas, Kundlas clinic, main ਬਾਜ਼ਾਰ ਬੇਲਾ, ਨੇੜੇ ਸ਼੍ਰੀ Chamkaur sahib, ਜ਼ਿਲ੍ਹਾ Ropar. ਸਾਡੇ ਸਿਆਣਿਆਂ ਦਾ ਇੱਕ ਕਥਨ ਆ, ਮਾਤ ਪਿਤਾ ਆਪੇ ਘੋੜਾ, ਬਹੁਤਾ ਨਹੀਂ ਤਾਂ ਥੋੜਾ। ਸਾਡੇ ਕੋਲ ਇੱਕ ਪੇਸ਼ੈਂਟ ਆਏ ਸੀ ਕੱਲ੍ਹ ਖਾਨਪੁਰ ਤੋਂ। ਉਸ ਬੀਬੀ ਨੇ YouTube 'ਤੇ ਸਾਨੂੰ ਦੇਖਿਆ, ਸਾਡੀਆਂ ਵੀਡੀਓ ਵਗੈਰਾ ਦੇਖੀਆਂ ਅਤੇ ਮੈਨੂੰ ਫੋਨ ਕੀਤਾ। ਔਰ ਸ਼ਾਮ ਟਾਈਮ ਜਦੋਂ ਸਾਡੇ ਕੋਲ ਆਏ, ਪੰਜ ਕੁ ਵਜੇ ਦਾ ਟਾਈਮ ਉਹਨਾਂ ਨੇ ਲਿੱਤਾ ਸਾਡੇ ਕੋਲੋਂ। ਜਦੋਂ ਸ਼ਾਮ ਟਾਈਮ ਸਾਡੇ ਕੋਲ ਆਏ, ਮਿਲੇ ਆ ਕੇ ਮੈਨੂੰ, ਤਾਂ ਮੈਂ ਉਹਨਾਂ ਨੂੰ ਆਖਿਆ, ਮੈਂ ਕਿਹਾ ਤੁਸੀਂ ਥੋੜ੍ਹਾ ਥੋੜ੍ਹਾ ਦੇਖੇ ਦੇਖੇ ਲੱਗ ਰਹੇ ਹੋ। ਤਾਂ ਕਹਿੰਦੇ ਹਾਂਜੀ। ਅਤੇ ਫਿਰ ਉਹਨਾਂ ਨੇ ਚਲੋ ਜਦੋਂ ਸਾਡੀ ਗੱਲ ਖੁੱਲ੍ਹੀ, ਦੱਸਿਆ ਕਿ ਅਸੀਂ ਢਾਈ ਸਾਲ ਪਹਿਲਾਂ ਤੁਹਾਡੇ ਕੋਲੋਂ ਆਪਣੇ ਹਸਬੈਂਡ ਵਾਸਤੇ ਦਵਾਈ ਲੈ ਕੇ ਗਏ ਸੀ। ਅਤੇ ਚਲੋ ਜਦੋਂ ਅਸੀਂ ਮਿਲੇ, ਸਾਡੀ ਇੰਟਰੋਡਕਸ਼ਨ ਹੋਈ। ਤਾਂ ਦੋਸਤੋ ਮੈਂ ਇਹ ਵੀ ਕਹਿਣਾ ਚਾਹੁੰਦਾ ਨਾਲ ਦੀ ਨਾਲ ਬਈ ਆਪਾਂ ਕਈ ਵਾਰੀ ਬੇਰੁਜ਼ਗਾਰੀ ਦੀ ਗੱਲ ਕਰਦੇ ਹਾਂ ਜਾਂ ਸਿਰਫ ਜਵਾਨੀ ਦੀ ਗੱਲ ਕਰਦੇ ਹਾਂ। ਉਹ ਬੀਬੀ ਜਿਹੜੀ ਕੱਲ੍ਹ ਆਪਣੇ ਹਸਬੈਂਡ ਨੂੰ ਦੁਬਾਰਾ ਲੈ ਕੇ ਆਈ ਸੀ, ਉਹਦੇ ਹਸਬੈਂਡ ਦੀ ਉਮਰ ਲਗਭਗ ਨੀਅਰ ਅਬਾਊਟ ਪੰਤਾਲੀ ਛਿਆਲੀ ਸਾਲ ਹੈ, ਵੈਲ ਐਜੂਕੇਟਡ ਨੇ ਔਰ ਨਾਲ ਦੀ ਨਾਲ ਪੰਜਾਬ ਐਜੂਕੇਸ਼ਨ ਬੋਰਡ ਦੇ ਵਿੱਚ ਉਹ ਜੋਬ ਵੀ ਕਰਦੇ ਆ। ਸੋ ਕਈ ਵਾਰੀ ਇਸ ਤਰ੍ਹਾਂ ਦੀਆਂ ਚੀਜ਼ਾਂ ਸਾਹਮਣੇ ਆ ਜਾਂਦੀਆਂ। ਮੈਨੂੰ ਥੋੜ੍ਹਾ ਜਿਹਾ ਬੋਲਣ ਦੀ ਆਦਤ ਆ, ਮੈਂ ਜੋ ਮੇਰੇ ਮਨ 'ਚ ਹੁੰਦਾ ਮੈਂ ਕਹਿ ਦਿੰਦਾ ਹੁੰਦਾ, ਸੱਚ ਗੱਲ ਕਰਨ ਦਾ ਥੋੜ੍ਹਾ ਸੁਭਾਅ ਬਣਿਆ ਹੋਇਆ। ਖੈਰ ਪੰਜਾਬ ਐਜੂਕੇਸ਼ਨ ਬੋਰਡ ਦੇ ਵਿੱਚ ਉਹ ਕਿਹੜਾ ਇਕੱਲੇ ਮੁਲਾਜ਼ਮ ਨੇ, ਬਹੁਤ ਮੁਲਾਜ਼ਮ ਨੇ, ਹੋਰ ਵੀ ਸਾਡੇ ਕੋਲ ਹੈਗੇ ਨੇ ਜਿਨ੍ਹਾਂ ਨੇ ਪਹਿਲਾਂ ਵੀ ਸਾਡੇ ਕੋਲੋਂ ਮੈਡੀਸਨ ਖਾਧੀ ਹੋਈ ਆ। ਖੈਰ ਆਪਾਂ ਗੱਲ ਕਰ ਰਹੇ ਸੀ ਵੀ ਢਾਈ ਸਾਲ ਪਹਿਲਾਂ ਆਏ ਸੀ ਸਾਡੇ ਕੋਲ ਉਹ, ਅਤੇ ਮੈਨੂੰ ਜਾਣ ਕੇ ਬਹੁਤ ਦੁੱਖ ਵੀ ਹੋਇਆ, ਹੈਰਾਨੀ ਵੀ ਹੋਈ ਜਦੋਂ ਨਾਲ ਉਹਨਾਂ ਦੇ ਇੱਕ ਉਹਨਾਂ ਦਾ ਨੌਜਵਾਨ ਬੱਚਾ ਜਿਹੜਾ ਕਿ ਅਜੇ ਪਲੱਸ ਟੂ ਕਰਕੇ ਹਟਿਆ, ਉਹਦੇ ਬਾਬਤ, ਕਿਉਂਕਿ ਮੈਂ ਤੇ ਕਾਉਂਸਲਿੰਗ ਕਰਨ ਵਾਸਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਆਪਣੇ ਬੇਟੇ ਨੂੰ ਤੁਸੀਂ ਥੋੜ੍ਹੀ ਦੇਰ ਬਾਹਰ ਭੇਜ ਦਿਓ ਜਾਂ ਅੰਦਰ ਬਿਠਾ ਦਿਓ। ਅਤੇ ਪਰ ਜਦੋਂ ਅਸੀਂ ਗੱਲ ਕੀਤੀ ਆਪਸ ਦੇ ਵਿੱਚ, ਉਹ ਕਹਿੰਦੇ ਵੀ ਸਾਡਾ ਬੱਚਾ ਵੀ ਐਡਿਕਸ਼ਨ ਦੇ ਵਿੱਚ ਹੈ, ਅਸੀਂ ਬੱਚੇ ਵਾਸਤੇ ਵੀ ਤੁਹਾਡੇ ਕੋਲੋਂ ਮੈਡੀਸਨ ਲੈਣੀ ਆ।
ਤੇ ਮੈਂ ਮੱਥੇ ਤੇ ਹੱਥ ਮਾਰਿਆ, ਮੈਂ ਕਿਹਾ ਉਹ ਭਲਿਆ, ਜਿਹੜੀ ਗੱਲ ਮੈਂ ਆਪਣੇ ਮਰੀਜ਼ਾਂ ਨੂੰ ਕਹਿੰਦਾ ਹੁੰਦਾ ਵੀ ਜੇ ਤੁਸੀਂ ਇਹ ਚੀਜ਼ਾਂ ਕਰੋਗੇ ਤਾਂ ਤੁਹਾਡੇ ਬੱਚੇ ਵੀ ਇਹ ਚੀਜ਼ਾਂ ਕਰਨਗੇ, ਤੁਸੀਂ ਉਹਨਾਂ ਨੂੰ ਨਹੀਂ ਰੋਕ ਪਾਓਗੇ, ਨਹੀਂ ਸਮਝਾ ਪਾਓਗੇ। ਸੋ ਦੋਸਤੋ, ਮੈਂ ਪੂਰੀ ਗੱਲ ਕਰਨ ਤੋਂ ਪਹਿਲਾਂ ਤੁਹਾਨੂੰ ਵੀ ਕਹਿ ਦੇਵਾਂ ਕਿ ਜੇ ਤੁਹਾਡਾ ਕੋਈ ਤੁਹਾਡੇ ਘਰ ਬੱਚੇ ਨੇ, ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਨਸ਼ਾ ਕਰਦੇ ਹੋ, ਜਿੰਨੀ ਛੇਤੀ ਹੋ ਸਕੇ, ਭਾਵੇਂ ਉਹ ਅਫੀਮ ਹੈ, ਭਾਵੇਂ ਭੁੱਕੀ ਹੈ, ਭਾਵੇਂ ਗੋਲੀ ਖਾਂਦੇ ਹੋ, ਭਾਵੇਂ ਕੋਈ ਖਤਰਨਾਕ ਚਿੱਟਾ ਪੀਂਦੇ ਹੋ, ਦੁਨੀਆ ਦਾ ਕੁਝ ਵੀ ਖਾਂਦੇ ਹੋ, ਭਾਵੇਂ ਪ੍ਰੈਗਾ ਖਾਂਦੇ ਹੋ, ਐਡਨਾ ਖਾਂਦੇ ਹੋ, ਭਾਵੇਂ ਡਰਿੰਕ ਕਰਦੇ ਹੋ, ਚੋਰੀ ਚੋਰੀ ਡਰਿੰਕ ਕਰਨ ਵਾਲਿਆਂ ਦੇ ਬੱਚੇ ਵੀ ਐਡਿਕਸ਼ਨ 'ਚ ਆ ਜਾਂਦੇ ਆ। ਕਿਉਂ? ਕਿਉਂਕਿ ਅਸੀਂ ਉਹਨਾਂ ਨੂੰ ਇਹ ਚੀਜ਼ਾਂ ਗਿਫਟ ਦੇ ਵਿੱਚ ਅਚੇਤ ਰੂਪ ਦੇ ਵਿੱਚ ਕਦੋਂ ਦੇ ਦਿੰਦੇ ਹਾਂ, ਕਦੋਂ ਗਿਫਟ ਕਰ ਦਿੰਦੇ ਹਾਂ, ਸਾਨੂੰ ਖੁਦ ਨੂੰ ਨਹੀਂ ਪਤਾ ਲੱਗਦਾ। ਅੱਜ ਗੱਲ ਇੱਕ ਲੰਬੀ ਹੋ ਗਈ। ਅੱਜ ਮੇਰੇ ਕੋਲ ਇੱਕ ਥੋੜ੍ਹਾ ਪੇਸ਼ੈਂਟ ਦਾ ਹੋਰ ਸਵੇਰੇ ਫੋਨ ਆਇਆ ਸੀ, ਪ੍ਰਿੰਸੀਪਲ ਰਿਟਾਇਰਡ ਨੇ ਦਰਾਏ ਤੋਂ, ਤੇ ਚੰਗੀ ਵੈਲ ਸੈਟਲਡ ਉਹਨਾਂ ਦੀ ਫੈਮਿਲੀ ਆ, ਦੋਨੋਂ ਬੱਚੇ ਨੇ, ਦੋਨੋਂ ਬੱਚੇ ਦੋਨੋਂ ਬੱਚੇ ਚੰਗੇ ਐਜੂਕੇਟਡ ਨੇ, ਪਰ ਦੋਨੋਂ ਹੀ ਡਰਿੰਕ ਕਰਦੇ ਨੇ। ਇਸ ਤਰ੍ਹਾਂ ਦੀ ਚੀਜ਼ਾਂ ਜਿਹੜੀਆਂ ਉਹਨਾਂ ਦੇ ਫਾਦਰ ਸਾਹਿਬ ਥੋੜ੍ਹੀ ਬਹੁਤ ਡਰਿੰਕ ਕਰਦੇ ਹੁੰਦੇ ਸੀ, ਤੇ ਇਹ ਇਹ ਚੀਜ਼ਾਂ ਨੇ ਜਿਹੜੀਆਂ ਮਤਲਬ ਉਹਨਾਂ ਬੜੀਆਂ ਦੁਖਦਾਇਕ ਨੇ ਕਿ ਅਸੀਂ ਆਪਣੇ ਬੱਚਿਆਂ ਨੂੰ ਘਰ ਦੇ ਵਿੱਚ ਆਪ ਹੀ ਇਹਨਾਂ ਚੀਜ਼ਾਂ ਦੀ ਜਾਗ ਲਾ ਦਿੰਦੇ ਹਾਂ। ਰੋਹ ਵਿਚਾਰ ਜਿਹੜੀ ਕੱਲ੍ਹ ਵਾਲੀ ਗੱਲ ਮੈਂ ਤੁਹਾਡੇ ਨਾਲ ਕਰਨ ਲੱਗਾ ਸਾਂਝੀ, ਉਹ ਜਿਹੜਾ ਵੀਰ ਸੀਗਾ ਆਪ ਉਹ ਚਿੱਟਾ ਵੀ ਲੈ ਲੈਂਦਾ ਸੀ। ਢਾਈ ਸਾਲ ਪਹਿਲਾਂ ਮੇਰੇ ਕੋਲੋਂ ਦਵਾਈ ਲੈ ਗਏ ਸੀ ਪੰਜ ਦਿਨ ਦੀ, ਉਹ ਸੱਤ ਹਜ਼ਾਰ ਰੁਪਏ ਦੀ ਮੈਡੀਸਨ ਲੈ ਕੇ ਗਏ ਸੀ, ਛੇ ਹਜ਼ਾਰ ਦੀ ਉਦੋਂ ਤਾਂ ਠੀਕ ਹੋ ਗਏ ਸੀ। ਵਿੱਚ ਚਿੱਟਾ ਵੀ ਲਾਉਂਦੇ ਰਹੇ, ਕਹਿੰਦੇ ਮੈਂ ਦਵਾਈ ਵੀ ਖਾਂਦਾ ਰਿਹਾ। ਮੈਂ ਪੁੱਛਿਆ ਵੀ ਛੱਡਿਆ ਕਿਉਂ ਨਹੀਂ? ਕਹਿੰਦੇ ਮੈਂ ਦਵਾਈ ਵੀ ਖਾ ਲੈਂਦਾ ਸੀ, ਪਰ ਜਦੋਂ ਮੈਂ ਜੋਬ ਤੋਂ ਨਿਕਲ ਜਾਂਦਾ ਸੀ, ਬਾਹਰ ਆਉਂਦਾ ਸੀ, ਘਰ ਆ ਜਾਂਦਾ ਸੀ, ਰਾਹ ਦੇ ਵਿੱਚ ਮੈਂ ਚਿੱਟਾ ਵੀ ਲਾ ਲੈਂਦਾ ਸੀ। ਕਹਿੰਦੇ ਮੈਂ ਦਵਾਈ ਚੱਜ ਨਾਲ ਨਹੀਂ ਖਾਧੀ। ਤਾਂ ਹੁਣ ਮੁੜ ਕੇ ਦੁਬਾਰਾ ਸਾਡੇ ਨਾਲ ਸੰਪਰਕ ਕੀਤਾ ਉਹਨਾਂ ਨੇ। ਚਲੋ ਮੈਂ ਫਿਰ ਉਹਨਾਂ ਨਾਲ ਉਹੀ ਗੱਲਾਂ ਦੁਹਰਾਈਆਂ, ਸਾਂਝੀਆਂ ਕੀਤੀਆਂ। ਫਿਰ ਉਹਨਾਂ ਦੇ ਬੇਟੇ ਨਾਲ ਗੱਲ ਕੀਤੀ। ਉਹਨਾਂ ਦਾ ਬੇਟਾ ਵੀ ਦੋਸਤੋ ਐਡਿਕਸ਼ਨ 'ਚ ਆ ਗਿਆ ਸੀ, ਪਲੱਸ ਵਨ 'ਚ ਪੜ੍ਹਦਿਆਂ ਬੱਚਾ ਚਿੱਟਾ ਲਾਉਣ ਲੱਗ ਪਿਆ। ਫਿਰ ਮੈਂ ਬੱਚੇ ਨਾਲ ਗੱਲਬਾਤ ਅਲੱਗ ਤੋਂ ਕੀਤੀ। ਉਹ ਕਹਿੰਦਾ ਜੀ ਮੇਰੇ ਮਾਮੇ ਦਾ ਮੁੰਡਾ ਲਾਉਂਦਾ ਸੀ, ਪਰ ਘਰ ਦੇ ਵਿੱਚ ਫਾਦਰ ਵੀ ਤਾਂ ਲਾਉਂਦਾ ਸੀ। ਮਾਮੇ ਦੇ ਮੁੰਡੇ ਨੇ ਉਕਸਾ ਤਾ, ਲਵਾ ਤਾ, ਮੱਝਾਂ ਚੁਕਾ ਤਾ ਤੇ ਪੱਕੇ ਭਾਂਡੀ ਲਾ ਤਾ। ਪਰ ਨਾਲ ਦੀ ਨਾਲ ਇਹ ਵੀ ਹੈ ਕਿ ਫਾਦਰ ਘਰ ਦੇ ਵਿੱਚ ਔਰ ਜਿਹੜੀ ਉਹ ਬੀਬੀ ਹੈ ਉਹਨਾਂ ਦੀ, ਬੱਚੇ ਦੀ ਮਾਂ, ਉਸ ਵੀਰ ਦੀ ਪਤਨੀ, ਉਹਦਾ ਇੱਕ ਪਾਸੇ ਪਤੀ ਆ, ਦੂਜੇ ਪਾਸੇ ਪੁੱਤਰ ਆ। ਕਿੱਦਾਂ ਦੀ ਕੰਡੀਸ਼ਨ ਉਸ ਬੀਬੀ ਦੀ ਹੋ ਸਕਦੀ ਆ, ਮਾਨਸਿਕ ਸਿਹਤ ਉਹਦੀ ਕਿੱਦਾਂ ਦੀ ਹੋ ਸਕਦੀ ਆ, ਕਿਵੇਂ ਉਹ ਹੈਂਡਲ ਕਰਦੀ ਹੋਊਗੀ। ਘਰ ਦੇ ਵਿੱਚ ਕਾਫੀ ਕਲੇਸ਼ ਵੱਧ ਗਿਆ।
ਲੜਾਈਆਂ ਝਗੜੇ ਵੀ ਹੁੰਦੇ ਆ, ਡਿਪਰੈਸ਼ਨ ਵੀ ਆ, ਔਰ ਹੁਣ ਜੋੜਾਂ ਤੋੜਾਂ ਵੀ ਨੇ। ਬੱਚੇ ਦੇ ਭਵਿੱਖ ਦਾ ਵੀ ਨਾਲ ਦੀ ਨਾਲ ਬਹੁਤ ਜ਼ਿਆਦਾ ਉਹਨਾਂ ਨੂੰ ਫਿਕਰ ਹੈ। ਪਤੀ ਦਾ ਉਹਦਾ ਫਿਰ ਵੀ ਕੰਟਰੋਲ ਹੋ ਸਕਦਾ, ਕਿਉਂਕਿ ਉਹ ਚਲੋ ਵੈਲ ਐਜੂਕੇਟਡ ਹੈ, ਜੋਬ ਕਰ ਰਿਹਾ ਹੈ, ਕਦੇ ਫੀਮ ਖਾ ਲੈਂਦਾ, ਕਦੇ ਚਿੱਟਾ ਲਾ ਲੈਂਦਾ ਹੈ। ਪਰ ਬੱਚਿਆਂ ਨੂੰ ਸੰਭਾਲਣਾ ਬਹੁਤ ਮੁਸ਼ਕਲ ਹੋ ਜਾਂਦਾ ਜਦੋਂ ਬੱਚੇ ਉਦੋਂ, ਖਾਸ ਕਰਕੇ ਜਦੋਂ ਬੱਚੇ ਵਿਹਲੇ ਹੁੰਦੇ ਆ, ਕੋਈ ਕੰਮ ਨਹੀਂ ਕਰਦੇ ਹੁੰਦੇ ਔਰ ਬਾਹਰ ਸਕੂਲ ਜਾਂਦੇ ਹੁੰਦੇ ਆ, ਯੂਨੀਵਰਸਿਟੀ ਜਾਂਦੇ ਹੁੰਦੇ ਆ। ਕਿੰਨੇ ਕੁ ਆਪਾਂ ਬੱਚਿਆਂ ਦੀ ਰਾਖੀ ਕਰ ਸਕਦੇ ਹਾਂ, ਕਿਹੜੀ ਕਿਹੜੀ ਗੱਲ ਵੱਲ ਧਿਆਨ ਦੇ ਸਕਦੇ ਹਾਂ? ਸੋ ਦੋਸਤੋ, ਇਹ ਚੀਜ਼ਾਂ ਬੜੀਆਂ ਦੁਖਦਾਈ ਨੇ। ਮੈਨੂੰ ਬੜੀ ਉਦੋਂ ਸੱਟ ਵੱਜਦੀ ਆ, ਕਿਉਂਕਿ ਮੈਂ ਅਕਸਰ ਹੀ ਕਹਿੰਦਾ ਹੁੰਦਾ ਵੀ ਮਾਤ ਪਿਤਾ ਪੇ ਘੋੜਾ ਬਹੁਤਾ ਨਹੀਂ ਤੇ ਥੋੜ੍ਹਾ। ਜਿਹੋ ਜਿਹਾ ਨਸ਼ਾ ਅਸੀਂ ਆਪ ਕਰਾਂਗੇ ਜਾਂ ਜੇ ਸਾਡੇ ਘਰ 'ਚ ਕੋਈ ਵੀ ਨਸ਼ੇ ਦਾ ਪ੍ਰਚਲਨ ਹੈ, ਤਾਂ ਸਾਡੇ ਬੱਚੇ ਅੱਸੀ ਪਰਸੈਂਟ ਮੈਂ ਕਹਿ ਸਕਦਾ ਉੱਥੇ ਤੱਕ ਜਾ ਸਕਦੇ ਆ। ਔਰ ਤੁਸੀਂ ਕਿਆਸ ਨਹੀਂ ਕਰ ਸਕੋਗੇ ਕਿ ਜੇ ਮਾਂ ਬਾਪ 'ਚ ਕੋਈ ਛੋਟਾ ਨਸ਼ਾ ਕਰਦਾ ਤਾਂ ਜਿਹੜੇ ਬੱਚੇ ਨੇ ਉਹ ਵੱਡੇ ਹੋ ਕੇ ਵੱਡੇ ਵੱਡੇ ਨਸ਼ਿਆਂ ਨੂੰ ਹੱਥ ਪਾਉਣਗੇ। ਔਰ ਮੈਨੂੰ ਬਹੁਤ ਵੀਰ ਫੋਨ ਕਰਦੇ, ਤੁਹਾਡੀ ਦਵਾਈ ਕਿੱਦਾਂ ਦੀ ਹੈ ਜੀ, ਤੁਹਾਡੀ ਦਵਾਈ ਕਿਸ ਤਰ੍ਹਾਂ ਦੀ ਹੈ ਜੀ। ਮੈਂ ਤੁਹਾਨੂੰ ਆਪਣੀ ਥੋੜ੍ਹੀ ਜਿਹੀ ਹੁਣ ਮੈਡੀਸਨ ਵੀ ਦਿਖਾਵਾਂਗੇ ਵੀ ਸਾਡਾ ਕੋਈ ਪ੍ਰੋਡਕਟ ਨਹੀਂ ਹੈਗਾ, ਨਾ ਹੀ ਕੋਈ ਸਾਡੀ ਇੱਕ ਮੈਡੀਸਨ ਆ। ਆਹ ਦੇਖੋ, ਤੁਹਾਨੂੰ ਅਸੀਂ ਹੁਣ ਆਪਣੀ ਮੈਡੀਸਨ ਦਿਖਾ ਰਹੇ ਹਾਂ। ਸਾਡਾ ਆਹ ਸਾਡਾ ਕੁੰਡਲਿਪ ਸਿਰਪ ਹੈ, ਜਿਹੜਾ ਕਿ ਸਾਡੇ ਲੀਵਰ ਨੂੰ, ਡੈਮੇਜ ਹੋਏ ਲੀਵਰ ਨੂੰ, ਲੀਵਰ ਸੋਰਾਸਿਸ ਤੱਕ ਇਹ ਮਿਟਾਉਣ ਦੀ ਸ਼ਕਤੀ ਰੱਖਦਾ ਹੈ। ਕਿਸੇ ਨੂੰ ਜੌਂਡਿਸ ਹੈ, ਕਾਲਾ ਪੀਲੀਆ ਹੈ, ਉੱਥੇ ਬਹੁਤ ਵਧੀਆ ਕੰਮ ਕਰਦਾ ਇਹ। ਆਹ ਸਾਡਾ ਬ੍ਰੇਨ ਕੁੰਡਾ ਹੈ, ਦਿਮਾਗ ਨੂੰ ਕੰਟਰੋਲ ਕਰਦਾ ਹੈ। ਟੈਨਸ਼ਨ ਹੈ, ਡਿਪਰੈਸ਼ਨ ਹੈ, ਪੇਸ਼ੈਂਟ ਨੂੰ ਨੀਂਦ ਨਹੀਂ ਆਉਂਦੀ, ਕਿਸੇ ਵੀ ਤਰ੍ਹਾਂ ਦਾ ਥਾਟ ਬਹੁਤ ਜਾਂਦਾ ਹੈ, ਕਿਉਂਕਿ ਜਿਹੜਾ ਬੰਦਾ ਐਡਿਕਸ਼ਨ 'ਚ ਹੈ ਉਹਦਾ ਦਿਮਾਗ 'ਤੇ ਕੰਟਰੋਲ ਕਰਨਾ ਬਹੁਤ ਔਖਾ ਹੋ ਜਾਂਦਾ ਹੈ। ਪਰ ਸਾਡਾ ਜਿਹੜਾ ਇਹ ਬ੍ਰੇਨ ਕੁੰਡਾ ਇਹ ਦਿਮਾਗ ਨੂੰ ਸਟਿਕ ਕਰ ਦਿੰਦਾ, ਭਾਵ ਕਿ ਉਹਦੇ ਜਿਹੜੇ ਥਾਟ ਨੂੰ ਆ ਸਟਾਪ ਲਾ ਦਿੰਦਾ ਹੈ। ਔਰ ਆਹ ਸਾਡੇ ਮੇਨ ਕੈਪਸੂਲ ਨੇ ਜਿਹੜੇ ਅਸੀਂ ਐਡਿਕਸ਼ਨ 'ਚ ਦਿੰਦੇ ਹਾਂ, ਅਤੇ ਆਹ ਸਾਡੇ ਬ੍ਰੇਨ ਨੂੰ ਕੰਟਰੋਲ ਕਰਨ ਵਾਸਤੇ ਹੋਰ ਕੈਪਸੂਲ ਆਉਂਦੇ ਆ। ਇਸ ਤਰ੍ਹਾਂ ਕੁਛ ਦਵਾਈਆਂ ਅਸੀਂ ਨਾਲ ਹੋਰ ਮਿਲਾ ਕੇ ਦਿੰਦੇ ਹਾਂ ਤਾਂ ਕਿ ਮਰੀਜ਼ ਹੈ ਜਿਹੜਾ ਉਹ ਜਿਹੜੀਆਂ ਵੀ ਉਹਦੀ ਸਮੱਸਿਆਵਾਂ ਹੈ, ਭਾਵੇਂ ਉਹਦੀ ਤੋੜ ਦੀ ਸਮੱਸਿਆ ਹੈ, ਭਾਵੇਂ ਉਹਦੀ ਰਾਤ ਨੂੰ ਨੀਂਦ ਦੀ ਸਮੱਸਿਆ ਹੈ, ਭਾਵੇਂ ਉਹਨੂੰ ਭੁੱਖ ਨਹੀਂ ਲੱਗਦੀ, ਉਲਟੀਆਂ ਨੂੰ ਮਨ ਕਰਦਾ ਹੈ, ਇੱਥੇ ਤੱਕ ਕਿ ਜਿਨ੍ਹਾਂ ਨੂੰ ਕਾਲਾ ਪੀਲੀਆ ਹੋ ਗਿਆ, ਐਚ ਆਈ ਵੀ ਪੋਜ਼ੀਟਿਵ ਨੇ, ਇਸ ਤਰ੍ਹਾਂ ਦੇ ਪੇਸ਼ੈਂਟ ਵੀ ਸਾਡੇ ਕੋਲ ਆਉਂਦੇ ਆ, ਰਿਕਵਰੀ ਨਹੀਂ ਹੁੰਦੇ, ਇਮਿਊਨਿਟੀ ਬਹੁਤ ਵੀਕ ਹੋ ਜਾਂਦੀ ਆ, ਉਹਨਾਂ 'ਚ ਵੀ ਇਹ ਦਵਾਈਆਂ ਬਹੁਤ ਕਾਰਗਰ ਨੇ। ਇਹ ਤੁਹਾਨੂੰ ਅਸੀਂ ਤਾਂ ਦਿਖਾਈਆਂ ਤਾਂ ਕਿ ਕਈ ਲੋਕ ਮੈਨੂੰ ਪੁੱਛ ਲਿਆ ਵੀ ਤੁਹਾਡੀ ਪੁੜੀਆਂ ਜੀ, ਤੁਹਾਡਾ ਆਹ ਹੈ ਜੀ, ਤੁਹਾਡਾ ਉਹ ਹੈ ਜੀ। ਸਾਡਾ ਦੋਸਤੋ ਕੋਈ ਪ੍ਰੋਡਕਟ ਨਹੀਂ ਹੈ, ਸਾਡੀਆਂ ਮੈਡੀਸਨਸ ਨੇ ਜਿਹੜੀ ਸਾਡੇ ਐਕਸਪਰਟ ਲੋਕ ਆ ਤਿਆਰ ਕਰਦੇ ਆ, ਔਰ ਬੜੀ ਗਤੀਵਿਧ ਤਰੀਕੇ ਦੇ ਨਾਲ ਇਹਨਾਂ ਨੂੰ ਤਿਆਰ ਕੀਤਾ ਜਾਂਦਾ ਹੈ। ਭਾਵਨਾ ਦਿੱਤੀ ਜਾਂਦੀ ਹੈ, ਐਕਸਟ੍ਰੈਕਟ ਪਾਏ ਜਾਂਦੇ ਆ ਤਾਂ ਕਿ ਸਾਡੇ ਬੋਡੀ ਦੇ ਜਿੰਨੇ ਵੀ ਸਾਈਡ ਇਫੈਕਟ ਹੋ ਚੁੱਕੇ ਆ ਉਹ ਸਾਰੇ ਦੂਰ ਹੋਣ, ਠੀਕ ਹੋਣ। ਸੋ ਨਾਲ ਦੀ ਨਾਲ ਇਹ ਵੀ ਹੈ ਕਿ ਸਾਡੀ ਮੈਡੀਸਨ ਭਾਵੇਂ ਕੋਈ ਡੋਪ ਟੈਸਟ ਕਰਾ ਲਵੇ, ਕਿਸੇ ਵੀ ਡੋਪ ਟੈਸਟ ਦੇ ਵਿੱਚ ਨਹੀਂ ਆਉਂਦੀ ਤੇ ਨਾ ਹੀ ਕੋਈ ਸਰੀਰ ਤੇ ਦੁਰਪ੍ਰਭਾਵ ਪਾਉਂਦੀ ਹੈ। ਸੋ ਮੈਂ ਗੱਲ ਕਰ ਰਿਹਾ ਸੀ ਉਹਨਾਂ ਦੀ, ਜੇ ਅਸੀਂ ਆਪਣੇ ਬੱਚਿਆਂ ਨੂੰ ਬਚਾਉਣਾ ਹੈ ਤਾਂ ਸਾਨੂੰ ਆਪ ਇਹਨਾਂ ਨਸ਼ਿਆਂ ਤੋਂ ਬਚਣਾ ਪਊਗਾ, ਫਿਰ ਸਾਡੇ ਬੱਚੇ ਬਚਣਗੇ। ਔਰ ਮੈਨੂੰ ਉਮੀਦ ਹੈ ਜਿਨ੍ਹਾਂ ਨੂੰ ਅਸੀਂ ਕੱਲ੍ਹ ਮੈਡੀਸਨ ਬਣਾ ਕੇ ਦਿੱਤੀ ਆ, ਪੰਜ ਪੰਜ ਦਿਨ ਦਵਾਈ ਦਿੱਤੀ ਆ, ਉਹ ਆਉਣਗੇ ਪੰਜ ਦਿਨ ਬਾਅਦ ਫਿਰ ਮੇਰੇ ਕੋਲ ਜ਼ਰੂਰ ਆਉਣਗੇ, ਕਿਉਂਕਿ ਢਾਈ ਸਾਲ ਪਹਿਲਾਂ ਵੀ ਉਸ ਬੱਚੇ ਦੇ ਫਾਦਰ ਨੇ ਮੇਰੇ ਕੋਲ ਦਵਾਈ ਖਾਧੀ ਸੀ, ਥੋੜ੍ਹਾ ਚਿਰ ਠੀਕ ਰਿਹਾ, ਚਲੋ ਦਵਾਈ ਘੱਟ ਖਾਣ ਕਰਕੇ ਜਾਂ ਸੰਗਤ ਨਹੀਂ ਛੱਡੀ, ਉਹਦਾ ਵੀ ਪ੍ਰਭਾਵ ਆਉਂਦਾ। ਜੇ ਤੁਸੀਂ ਸੰਗਤ ਨਸ਼ਾ ਛੱਡਣਾ ਚਾਹੁੰਦੇ ਹੋ ਤਾਂ ਨਾਲ ਦੀ ਨਾਲ ਸੰਗਤ ਵੀ ਜ਼ਰੂਰ ਛੱਡੋ, ਤਾਂ ਕਿ ਜਿੰਨੀ ਅਸੀਂ ਸੰਗਤ ਤੋਂ ਦੂਰ ਹੋਵਾਂਗੇ ਉਨਾ ਹੀ ਛੇਤੀ ਰਿਕਵਰ ਹੋ ਜਾਵਾਂਗੇ ਔਰ ਮੁੜ ਮੁੜ ਕੇ ਆਉਣ ਦੀ ਦੁਬਾਰਾ ਸੰਭਾਵਨਾ ਬਹੁਤ ਘੱਟ ਜਾਂਦੀ ਹੈ। ਜੇ ਤੁਹਾਡਾ ਕੋਈ ਘਰ ਦਾ ਮੈਂਬਰ ਕੋਈ ਵੀ ਨਸ਼ਾ ਕਰਦਾ ਹੈ, ਉਹਨੂੰ ਵੀ ਸਮਝਾਓ, ਵੀਡੀਓ ਦਿਖਾਓ, ਸਾਡੇ ਨਾਲ ਗੱਲ ਕਰੋ, ਸਾਡੇ ਕੋਲ ਲੈ ਕੇ ਆਓ, ਕਾਉਂਸਲਿੰਗ ਕਰੋ। ਤੁਸੀਂ ਮਰੀਜ਼ ਨੂੰ ਸਾਡੇ ਕੋਲ ਆ ਕੇ ਲਿਆਉਣ ਵਾਸਤੇ ਰਾਜ਼ੀ ਕਰੋ, ਅਸੀਂ ਤੁਹਾਡੇ ਮਰੀਜ਼ ਨੂੰ ਬਿਲਕੁਲ ਰਾਜ਼ੀ ਕਰਾਂਗੇ। ਤੇ ਸਾਡੇ ਜਿਹੜਾ ਚੈਨਲ ਹੈ ਉਹਨੂੰ ਵੀ ਸਬਸਕ੍ਰਾਈਬ ਕਰਨਾ, ਕਮੈਂਟ ਵੀ ਕਰਨਾ ਜੇ ਤੁਹਾਡੀ ਕੋਈ ਰਿਕੁਆਇਰਮੈਂਟ ਹੈ। ਸਾਡੇ ਦਿੱਤੇ ਹੋਏ ਫੋਨ ਨੰਬਰ ਚੁਰਾਨਵੇਂ ਛੇ ਸੌ ਛੱਤੀ ਛਿਆਨਵੇਂ ਸੱਤ ਸੌ ਚੌਂਹਠ, ਚੁਰਾਨਵੇਂ ਛੇ ਸੌ ਛੱਤੀ ਇਕਾਹਠ ਇਕਾਹਠ ਪੰਜ ਸੌ ਚੁਰੰਜਾ ਤੇ ਤੁਸੀਂ WhatsApp ਕਾਲ ਕਰ ਸਕਦੇ ਹੋ, WhatsApp ਤੇ ਵੀ ਆਪਣੀ ਮੈਸੇਜ ਛੱਡ ਸਕਦੇ ਹੋ। ਤੋ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਨਾ ਔਰ ਲਾਈਕ ਕਰਨਾ, ਕਮੈਂਟ ਕਰਨਾ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।